ਨਾਮ ਕੋਮਲਪ੍ਰੀਤ ਕੌਰ, ਜਿੱਦਾਂ ਕਿ ਤੁਸੀਂ ਸਾਰੇ ਬਹੁਤ ਪਿਆਰ ਦਿੰਦੇ ਹੋ, ਮੇਰੇ YouTube channel ਤੇ ਤੁਹਾਡਾ ਸਾਰਿਆਂ ਦਾ welcome ਆ। ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਮੈਂ ਦਿਖਾਉਂਗੀ ਕਿੱਦਾਂ ਅਸੀਂ ਕੰਮ ਕਰਦੇ ਹਾਂ, ਕਿੱਦਾਂ ਲੋਕਾਂ ਦੀ ਅਸੀਂ ਹੈਲਪ ਕਰਕੇ ਮਿਸ਼ਨ ਦੇ ਨਾਲ ਅੱਗੇ ਜੁੜ ਕੇ ਬਹੁਤ ਸਾਰੇ ਲੋਕਾਂ ਨੂੰ ਫਿਟ ਕਰ ਰਹੀ ਹਾਂ। ਪਰਸਨਲੀ ਮੈਂ ਆਪਣਾ ਸੋਲਾਂ ਕੇਜੀ ਬਾਡੀ ਫੈਟ ਲੂਜ਼ ਕੀਤਾ। ਕਿੱਦਾਂ ਲੋਕਾਂ ਨੂੰ ਅਸੀਂ ਅਵੇਅਰ ਕਰਦੇ ਹਾਂ ਹੈਲਥ ਬਾਰੇ, ਉਹਦਾ ਅੱਜ ਤੁਹਾਨੂੰ ਦਿਖਾਵਾਂਗੇ। ਅਸੀਂ ਆਏ ਹਾਂ ਬਰਨਾਲਾ ਦੇ ਨਾਲ ਹੀ ਲੱਗਦੇ ਪਿੰਡ ਦਾਨਗੜ੍ਹ ਦੇ ਵਿੱਚ।
ਭਾਰ ਚਾਹੀਦਾ ਸੀ ਸਾਰਾ ਪਚਵੰਜਾ ਅਠਵੰਜਾ ਕਿਲੋ ਭਾਰ ਚਾਹੀਦਾ, ਛਿਹੱਤਰ ਕਿਲੋ ਭਾਰ ਆ, ਵੀਹ ਬਾਈ ਕਿਲੋ ਹੈਗਾ ਵਾਧੂ ਵਜਨ ਜ਼ਿਆਦਾ ਆ।
ਉੱਤਰ ਜਾਓ ਆਂਟੀ ਜੀ,
ਅੱਛਾ। ਠੀਕ ਹੈ, ਆਪਾਂ ਨੂੰ ਚਾਹੀਦਾ ਸਾਰਾ ਪਚਵੰਜਾ ਤੋਂ ਸੱਠ ਦੇ ਵਿੱਚ ਵਿੱਚ, ਦੂਜਾ ਹੈਗਾ ਛਿਹੱਤਰ ਕਿਲੋ। ਠੀਕ ਹੈ, ਦੂਏ ਨੰਬਰ ਤੇ ਜਿਹੜੇ
ਇੱਥੇ ਬਹਿ ਜਾਓ। ਹੈਗੀ ਹੈ ਲਾਇਬ੍ਰੇਰੀ ਦਾਨਗੜ੍ਹ ਪਿੰਡ ਦੀ, ਬਹੁਤ ਵਧੀਆ ਪਾਰਕ ਬਣੀ ਹੋਈ ਹੈ। ਬਹੁਤ ਸਾਰੇ ਲੋਕ ਚੈੱਕਅਪ ਕਰਵਾਉਣ ਦੇ ਲਈ ਆਏ। ਮੇਰੇ ਨਾਲ team members, family member Manjot ma'am.
ਸਾਹ ਚੜ੍ਹਨਾ, ਪੌੜੀਆਂ ਚੜ੍ਹਦੇ ਸਾਹ ਚੜ੍ਹ ਜਾਣਾ ਜਾਂ
ਇੱਧਰ ਕੋਮਲ ਮੈਡਮ ਚੈੱਕਅਪ ਕਰ ਰਹੇ ਨੇ, ਇੱਧਰ ਕੁਲਦੀਪ ਸਰ ਸਮਝਾ ਰਹੇ ਨੇ। ਆਪਾਂ ਦਾਨਗੜ੍ਹ ਦੇ ਵਿੱਚ ਅੱਜ ਕੈਂਪ ਲਾਇਆ ਹੋਇਆ।
ਜਿਹੜਾ ਤੁਹਾਡਾ weight ਆ ਉਹ ਚਾਹੀਦਾ ਤੁਹਾਨੂੰ ਅਠਵੰਜਾ ਤੋਂ ਸੱਠ ਕਿਲੋ।
ਤੇ ਬੋਡੀ ਉਮਰ ਪੰਜਾਹ ਸੱਠ ਪਰਸੈਂਟ ਚੱਲਣ ਦਾ ਸਾਨੂੰ ਥੋੜ੍ਹਾ ਸਰੀਰ ਕੰਮ ਕਰਦਾ,
ਹੁਣ ਆਪਾਂ ਜਿਵੇਂ ਤੁਹਾਡਾ weight ਜ਼ਿਆਦਾ ਵਾ, ਆਪਾਂ ਮੰਨ ਕੇ ਚੱਲੀਏ ਪੰਦਰਾਂ ਤੋਂ ਅਠਾਰਾਂ ਕਿਲੋ ਤੁਹਾਡਾ ਵਜ਼ਨ ਜ਼ਿਆਦਾ।
ਚਾਰ ਸਾਲ ਅੱਗੇ ਚੱਲ
ਆਪਾਂ ਜ਼ਿਆਦਾ ਵਜ਼ਨ ਕਿੰਨਾ ਕੁ ਟਾਈਮ ਨਾਲ ਲੈ ਕੇ ਚੱਲ ਸਕਦੇ ਹਾਂ?
ਕੈਲਰੀਆਂ ਆਪਾਂ ਨੂੰ ਚੌਦਾਂ ਸੌ ਚਾਹੀਦੀਆਂ ਨੇ ਤੁਹਾਡੀ, ਪੰਦਰਾਂ ਸੌ ਸਤੱਤਰ ਕੈਲਰੀਆਂ
ਜੇ ਮੈਂ ਤੁਹਾਨੂੰ ਕਹਾਂ ਦਸ ਪੰਦਰਾਂ ਕਿਲੋ ਰੋਜ਼ ਆਪਣੇ ਨਾਲ ਵਜ਼ਨ ਚੱਕੋ, ਚੱਕ ਲਓਗੇ?
ਪੌਣੇ ਦੋ ਸੌ
ਕੈਲਰੀਆਂ
ਨਹੀਂ ਚੱਕਿਆ ਜਾਂਦਾ ਨਾ।
ਕੈਲਰੀਆਂ ਵੱਧ ਖਾ ਰਹੇ ਹਾਂ।
ਪਰਮਾਤਮਾ ਨੇ ਜਿਹੜਾ ਸਰੀਰ ਦਿੱਤਾ, ਇੰਨਾ ਵਜ਼ਨ ਚੱਕਣ ਲਈ ਦਿੱਤਾ, ਔਰ ਜਦੋਂ ਜ਼ਿਆਦਾ ਇਹਦੇ 'ਤੇ ਵਜ਼ਨ ਪਊਗਾ, ਉਹਦੀ ਵਜ੍ਹਾ ਨਾਲ ਪ੍ਰੋਬਲਮ ਆਉਣਗੀਆਂ।
ਤੋਂ ਜ਼ਿਆਦਾ ਸਟੋਰ ਕਰਦਾ ਤੁਹਾਡਾ ਮਿਹਦਾ, ਠੀਕ ਹੈ। ਤੇ B M I, body mass index ਆਪਾਂ ਨੂੰ ਚਾਹੀਦਾ ਆਈਡੀਅਲ ਸਾਡਾ ਆਪਣਾ ਫਿਟ ਪ੍ਰੋਬਲਮ ਤੁਹਾਡਾ
ਉਮਰ ਤੇਈ ਸਾਲ ਦੇ, ਤੇਈ ਸਾਲ ਦੀ ਉਮਰ ਦੇ ਵਿੱਚ ਫੈਟ ਪਰਸੈਂਟੇਜ ਦੇਖੋ ਤੀਹ ਤੋਂ ਥੱਲੇ ਚਾਹੀਦੀ ਹੈ, ਸਿਰਫ ਤੀਹ।
ਉਹਦੇ ਬਾਅਦ ਅੱਜ ਬੈਠੋ, ਤੁਹਾਨੂੰ ਮੈਂ ਦੱਸਦਾ ਆਪਾਂ ਫਿੱਟ ਕਿਵੇਂ ਕਰਨਾ।
ਅੱਠ ਪਰਸੈਂਟ ਤੁਹਾਡੇ ਸਰੀਰ ਦੀ ਬਾਹਰਲੀ ਫੈਟ ਆ ਜਿਹੜੀ ਬਹੁਤ ਜ਼ਿਆਦਾ, ਜਿਹੜੀ ਟੱਚ ਕਰ ਸਕਦੇ ਹੋ।
ਅਸੀਂ ਕੀ ਕਰਦੇ ਸੀ, ਥੋੜ੍ਹਾ ਖਾਣਾ ਸਾਡੇ ਕੋਲ ਡਾਈਟ ਹੈ ਜਿਹੜਾ ਤੁਹਾਡਾ ਖਾਣਾ ਨਹੀਂ ਹੋਇਆ, ਉਹ ਚਾਹੁੰਦਾ ਤੁਹਾਡੇ ਸਰੀਰ ਨੂੰ
ਤੁਹਾਡੀ ਟੰਮੀ ਫੈਟ ਹੋ ਗਈ, ਹਿੱਪ, ਥਾਈ, ਨੈਕ ਦੀ ਫੈਟ, ਜਿੱਥੇ ਵੀ ਐਕਸਟਰਾ ਫੈਟ ਆ। ਇਹ ਹੁੰਦੀ ਆ
ਇੱਧਰ ਕੁਲਦੀਪ ਸਰ
ਜਿਹੜਾ
ਅੰਦਰੂਨੀ ਦੀ ਫੈਟ, ਪੰਜ ਤੋਂ
ਕਾਉਂਸਲਿੰਗ ਕਰ ਰਹੇ ਨੇ, ਇੱਧਰ
ਤੀਜੇ ਦਿਨ ਤੀਜੇ ਦਿਨ
ਸੱਤ ਨੋਰਮਲ ਹੁੰਦੀ ਹੈ, ਨੌ ਦੇ ਵਿੱਚ ਹੁੰਦੀ ਹੈ।
ਕੋਮਲ ਮੈਡਮ ਕਰ ਰਹੇ ਨੇ।
ਸਾਹ ਚੜ੍ਹਨਾ, ਬੀ ਪੀ, ਸ਼ੂਗਰ, ਥਾਇਰਾਇਡ, ਕੋਲੈਸਟਰੋਲ, ਜਿੰਨੀਆਂ ਵੀ ਪ੍ਰੋਬਲਮਸ ਹੁੰਦੀਆਂ ਲੇਡੀਜ਼ ਦੇ, ਹਾਰਮੋਨ ਇੰਬੈਲੈਂਸ ਹੁੰਦੀ ਹੈ, ਇਹਦੇ ਨਾਲ ਹੁੰਦੀ ਹੈ। ਉਮਰ ਹਜੇ ਕੁਝ ਵੀ ਨਹੀਂ ਤੇਈ ਸਾਲ। ਤੁਸੀਂ ਸੋਚੋ ਅੱਜ ਦੀ ਡੇਟ ਦੇ ਵਿੱਚ ਇੰਨਾ ਵਾ, ਜਦੋਂ ਤੀਹ ਸਾਲ ਦੇ ਹੋਣਗੇ ਮਤਲਬ ਅੱਸੀ ਪਚਾਸੀ weight ਹੋ ਜਾਊਗਾ, ਫੈਟ ਤੁਹਾਡੀ ਵਾਧੂ ਹੋਊ, ਤੁਹਾਡਾ ਹੈ ਨਾ।
ਭੁਪਿੰਦਰ ਸਿੰਘ ਬਈ।
ਹਾਂਜੀ, ਕੀ ਕਾਹਦਾ ਹੋਇਆ? ਕੋਈ ਗੱਲ ਨਹੀਂ, ਜਿਹੜੀ ਮਰਜ਼ੀ ਹੈਲਥ ਇਸ਼ੂ ਹੈ ਨਾ, ਜਿਹੜਾ ਪਿੱਤੇ ਦੇ ਵਿੱਚ ਪਥਰੀ, ਚਾਹੇ ਕੁਛ ਪਚਦਾ ਨਹੀਂ, ਤੇਜ਼ਾਬ ਬਣਦਾ, ਸਿਰ ਦਰਦ, ਸਰੀਰ 'ਚ ਸਿਰਫ ਸੁਸਤੀ ਪਈ ਰਹਿਣੀ, ਉਹ ਆਹ ਵਾਲੀ ਫੈਟ ਨਾਲ ਹੁੰਦੀ ਆ।
ਦੇ ਹਿਸਾਬ ਨਾਲ, ਉਮਰ ਦੇ ਹਿਸਾਬ ਨਾਲ, ਹਨਾ, ਤਾਂ ਤੁਹਾਡੇ ਕੋਲ ਵੇਟ ਛੇ ਕਿਲੋ।
ਉਹਦਾ ਇੱਕੋ ਰੀਜ਼ਨ ਆ, ਜਿਹੜੀ ਖਾਣੇ ਪੀਣੇ 'ਚ ਮਿਲਵਟੀ ਊਰਜਾ ਆਪਾਂ ਨਹੀਂ, ਉਹ ਆਪਾਂ ਐਕਸਟਰਾ ਲੈ ਰਹੇ ਹਾਂ।
ਇਹ ਜਿਹੜਾ ਵੀ ਜ਼ਿਆਦਾ ਲੋਡ ਹੈ ਜਿਹਦੇ ਵਿੱਚ ਜਿਵੇਂ ਤੁਹਾਡੇ ਸਰੀਰ ਨੂੰ ਜੋਗਿੰਗ ਜਿਹਦੇ ਮੈਂ ਲਾਇਆ ਇੱਕ ਫਿੱਟ ਬੰਦਾ ਹਨਾ,
ਕੈਲਰੀ ਜਿਹਨੂੰ ਆਪਾਂ ਬੋਲਦੇ, ਲੋਕ ਜਿੰਮ ਜਾਂਦੇ ਆ ਨਾ ਕੈਲਰੀ ਬਰਨ ਕਰਨ ਦੇ ਲਈ, ਇਹ ਕੈਲਰੀ ਜ਼ਿਆਦਾ ਜਿਹਦੀ ਵਜ੍ਹਾ ਨਾਲ weight ਵੱਧ ਰਿਹਾ। ਇਹ ਚਾਹੀਦੀ ਹੈ ਬਾਰਾਂ ਤੇਰਾਂ ਸੌ ਤੱਕ, ਇਹ ਹੈਗੀ ਚੌਦਾਂ ਸੌ, ਡੇਢ ਸੌ ਪਲੱਸ ਲੈ ਰਿਹਾ, ਜਿਹਦੀ ਵਜ੍ਹਾ ਨਾਲ weight ਵੱਧ ਰਿਹਾ।
ਉਹਦੇ ਲਈ ਫੈਟ ਚਾਹੀਦੀ ਹੈ ਫੀਮੇਲ ਦੇ ਵਿੱਚ, ਫਿਟਨੈਸ ਦੇ ਲਈ ਚੌਦਾਂ ਸੌ
ਔਰ ਹੱਡੀਆਂ ਬਹੁਤ ਕਮਜ਼ੋਰ ਹੋ ਰਹੀਆਂ ਨੇ, ਕਿਉਂਕਿ ਫਿਰ ਅਗਰ ਕਿਸੇ ਚੀਜ਼ ਦਾ weight ਜ਼ਿਆਦਾ ਪਊਗਾ ਆਪਣੇ ਜੋੜਾਂ 'ਤੇ, ਫਿਰ ਜੋੜ ਵੀਕ ਹੀ ਹੋਣਗੇ।
ਜ਼ਿਆਦਾ ਇਹ ਤਾਂ ਸਤਾਰਾਂ ਅੰਦਰ ਨੋਰਮਲ।
ਇਹ ਚਾਹੀਦੇ ਤੀਹ ਤੋਂ ਉੱਤੇ, ਹੈਗੇ ਕਿੰਨੇ?
ਇਹ ਇਹ ਜ਼ਿਆਦਾ ਉਹ ਸਰੀਰ 'ਚ ਪ੍ਰੋਬਲਮ ਨਾ ਕ੍ਰੀਏਟ, ਉਹ ਪਤਾ ਉਦੋਂ ਲੱਗਦਾ ਜਦੋਂ ਸਰੀਰ ਪੰਜਾਹ ਪਰਸੈਂਟ ਖਰਾਬ ਹੋ ਜਾਵੇ, ਫਿਰ ਆਪਣੇ ਰਿਪੋਰਟਾਂ ਕਢਾਉਣਾ
ਤੀਹ। ਇਹਦੇ ਨਾਲ ਜੋੜਾਂ ਦੇ ਦਰਦ ਦੀ ਸਮੱਸਿਆ, ਕੜੱਲਾਂ ਚੜ੍ਹਨੀਆਂ, ਹੱਥਾਂ ਪੈਰਾਂ 'ਤੇ ਸੋਜ ਆਉਣੀ, ਨਾੜਾਂ 'ਚ ਦਰਦ ਰਹਿਣਾ, ਹੱਡੀਆਂ 'ਚ ਦਰਦ ਰਹਿਣਾ, ਕੜਕ ਕੜਕ ਦੀਆਂ
ਤੁਹਾਡੀ ਸ਼ੁਰੂਆਤ ਹੋ ਚੁੱਕੀ ਹੈ।
ਮੈਨੂੰ ਪਤਾ ਹੁਣ ਰਿਪੋਰਟ ਉਹ ਬਹੁਤ ਜ਼ਿਆਦਾ
ਆਵਾਜ਼ਾਂ ਆਉਣੀਆਂ, ਉਹ ਇਹਦੇ ਨਾਲ ਆਉਂਦੀ।
ਉਹਦਾ ਇੱਕੋ ਰੀਜ਼ਨ ਆ, ਜਿਹੜਾ ਤੁਹਾਡਾ ਸਰੀਰ ਦਾ ਬੀ ਐਮ I ਜ਼ਿਆਦਾ।
ਸਾਨੂੰ ਇਕੱਠੇ ਹੋ ਰਹੇ।
ਇਹ ਚਾਹੀਦਾ ਵੀਹ ਤੋਂ ਤੇਈ ਤੱਕ ਆਈਡੀਅਲ, ਤੁਹਾਡਾ ਛੱਬੀ।
ਦੂਜੇ ਨੰਬਰ ਤੇ ਅੰਦਰਲੀ ਫੈਟ ਜਿਹੜੀ ਹੁੰਦੀ ਆ, ਜਿਹੜੀ ਦਿਲ ਦੇ ਕੋਲੇ, ਕਿਡਨੀ ਦੇ ਕੋਲੇ, ਲੀਵਰ ਦੇ ਕੋਲੇ ਜਿਹੜੀ ਫੈਟ
ਜਦੋਂ ਛੱਬੀ ਹੋ ਜਾਂਦਾ, ਇੱਕ ਸੌ ਤੀਹ ਬਿਮਾਰੀਆਂ ਨੂੰ ਸੱਦਾ ਦਿੰਦਾ, ਜਿਹਦੇ ਵਿੱਚ
ਨਾੜਾਂ ਦੇ ਵਿੱਚ ਜਾਂਦੀ ਹੈ।
ਨਾੜਾਂ ਦੇ ਵਿੱਚ ਜਿਹੜੀ ਫੈਟ ਜਿਹੜੀ ਨਾੜਾਂ ਬਲੌਕ ਤੇ ਉਹ ਦਸ ਚਾਹੀਦਾ ਕਿੰਨੀ ਸਾਢੇ
B P, sugar, thyroid, cholesterol, joint pain, uric acid, ਜਿੰਨੀਆਂ ਵੀ ਬਿਮਾਰੀਆਂ ਜਿਹਦੇ ਕਰਕੇ ਆਪਾਂ ਨੂੰ ਡਾਕਟਰ ਕੋਲ ਜਾਣਾ ਪੈਂਦਾ, ਆਹ ਵਾਲਾ ਇਹ ਤੁਹਾਡਾ ਵੱਧ ਗਿਆ ਕਾਫੀ ਜ਼ਿਆਦਾ।
ਚਾਰ ਪਰਸੈਂਟ ਉਹ
ਆਟਾ ਤਾਂ
ਤਾਂ ਅਸੀਂ ਕੀ ਕਰਦੇ ਹਾਂ ਕਿ ਦਵਾਈ ਨਹੀਂ ਦਿੰਦੇ, ਆਪਣੇ ਘਰ ਦੇ ਖਾਣੇ ਦੇ ਵਿੱਚ ਪੌਸ਼ਟਿਕ ਤੱਤਾਂ ਦੀ ਕਮੀ ਹੁੰਦੀ, ਜਿਹਦੀ ਵਜ੍ਹਾ ਨਾਲ ਆਪਾਂ ਜਿਹੜਾ ਕੁਛ ਖਾ ਰਹੇ ਹਾਂ ਉਹ 'ਚ ਫੈਟ ਮਿਲ ਰਹੀ ਹੈ, ਸਾਲਟ ਆ, ਸਪਾਈਸੀ ਨੇ, ਕਾਰਬੋਹਾਈਡਰੇਟ ਜ਼ਿਆਦਾ ਲੈ ਰਹੇ, ਸਪਰੇਆਂ ਰੇਹਾਂ ਵੱਧ ਗਈਆਂ ਜ਼ਿਆਦਾ ਅੱਜ ਕੱਲ੍ਹ, ਪਿਓਰ ਕੁਛ ਵੀ ਨਹੀਂ ਹੈਗਾ, ਜਿਹਦੀ ਵਜ੍ਹਾ ਨਾਲ weight ਵੱਧ ਰਿਹਾ।
ਡਰਿੰਕ ਯਾਨੀ ਕਿ ਨਾੜ ਨਾੜਾਂ ਹੀ ਕੋਈ ਦੱਬੇ ਨਾ ਹੁੰਦਾ। ਅੱਗੇ ਕਹਿੰਦੇ ਮਸਲ ਮਸਲ ਸਾਡਾ ਏਟੀ ਪਰਸੈਂਟ ਮਸਲ
ਅਸੀਂ ਇਹਨਾਂ ਦਾ ਥੋੜ੍ਹਾ ਜਿਹਾ ਖਾਣਾ ਪੀਣਾ ਬਦਲਾਂਗੇ, ਜਿਹਦੇ ਨਾਲ ਗਰੰਟੀ ਨਾਲ ਵਜ਼ਨ ਘਟੂਗਾ।
ਸਹੀ ਕੰਮ ਕੀਤਾ ਸਰੀਰ ਹੋਰ ਕੰਮ ਤੇ ਬਹੁਤ ਤੁਹਾਡੀ ਏਜ ਉਮਰ ਛੱਬੀ ਸਾਲ, ਚੁਤਾਲੀ ਸਾਲ, ਉਹ ਆਪਣੇ ਛੇ ਸੱਤ ਸਾਲ ਜ਼ਿਆਦਾ ਉਮਰ ਦਿਖਾ ਰਿਹਾ ਤੁਹਾਡਾ ਸਰੀਰ, ਤੁਹਾਡਾ ਏਜ ਤੋਂ ਸਾਲ।
ਬਾਕੀ ਅਸੀਂ ਪਲੱਸ ਆਨਲਾਈਨ ਇੱਕ ਲਾਈਵ ਸੈਸ਼ਨ ਚਲਾਉਂਦੇ ਹਾਂ, ਜਿਹੜਾ ਸਾਡਾ ਸਵੇਰੇ ਚੱਲਦਾ ਸਾਢੇ ਛੇ ਤੋਂ ਸਾਢੇ ਸੱਤ। ਆਪਣੇ ਫੋਨ ਤੋਂ ਹੀ ਘਰੇ ਜੁਆਇਨ ਕਰ ਸਕਦੇ ਹੋ। ਉਹ 'ਚ ਜ਼ਿੰਦਗੀ ਭਰ ਤੰਦਰੁਸਤ ਰਹਿਣ ਦੇ ਤਰੀਕਿਆਂ ਬਾਰੇ ਦੱਸਿਆ ਜਾਊਗਾ, ਕਿਵੇਂ ਵਜ਼ਨ ਤੁਹਾਡਾ ਘਟੂਗਾ, ਸਾਰਾ ਕੁਛ।
ਫਿਰ ਤੇ ਆਪਾਂ ਨੂੰ ਚਾਹੀਦਾ ਜਿਹੜੀ ਛੱਤੀ ਦਾ ਹਾਂ ਆਰਮ ਜਿਹੜੀ ਕੈਲਰੀਜ਼ ਹੈ, ਉਹ ਦੇਖਿਆ ਜਾਵੇ ਆਪਾਂ ਦੀ ਉਮਰ ਆਪਾਂ ਨੂੰ ਐਨਰਜੀ ਉਹਨੂੰ ਬੋਲਦੇ ਕੈਲਰੀ।
ਨਹੀਂ, ਮੈਡੀਸਨ ਨਹੀਂ ਹੈਗੀ, ਨਿਊਟ੍ਰੀਸ਼ਨ ਫੂਡ ਪ੍ਰੋਡਕਟ ਆ। ਭੁੱਖ ਨੂੰ ਕੰਟਰੋਲ ਕਰਨ ਲਈ ਪ੍ਰੋਟੀਨ ਚਾਹੀਦਾ, ਵਿਟਾਮਿਨ ਮਿਨਰਲ ਚਾਹੀਦਾ ਸਰੀਰ 'ਚ ਐਨਰਜੀ ਲਈ, ਬਿਮਾਰੀਆਂ ਨਾ ਲੱਗਣ ਤਾਂ।
ਤੇ ਹਾਈਟ ਅਕੋਰਡਿੰਗ ਹਰ ਬੰਦੇ ਨੂੰ ਕਿੰਨੀ ਕੈਲਰੀ ਚਾਹੀਦੀ ਹੈ, ਤੁਹਾਡੀ ਹਾਈਟ ਹੈ, ਕਿੰਨੇ ਪਰਸੈਂਟੇਜ
ਉਹ ਅੱਜ ਕੱਲ੍ਹ ਮਿਲ ਹੀ ਨਹੀਂ ਰਹੇ, ਫਾਈਬਰ ਨਹੀਂ ਮਿਲ ਰਿਹਾ ਆਪਾਂ ਨੂੰ। ਆਪਾਂ ਤੁਹਾਡੇ ਸਰੀਰ ਦੀ ਨਿਊਟ੍ਰੀਸ਼ਨ ਵੈਲਿਊ ਨੂੰ ਪੂਰਾ ਕਰਾਂਗੇ।
ਚੌਦਾਂ ਸੌ
ਬਾਕੀ ਸਾਰਾ ਤੁਹਾਨੂੰ ਹੁਣ ਸਰ ਪ੍ਰੈਜੈਂਟੇਸ਼ਨ ਦੱਸਦੇ ਆ ਲੈਪਟਾਪ ਤੇ, ਫਿਰ ਸਮਝਾਉਣਗੇ।
ਜਿਹੜੀ ਚੌਦਾਂ ਸੌ ਸੱਤਰ ਕੈਲਰੀਜ਼ ਨੇ, ਇਹਦੇ ਨਾਲ ਤੁਹਾਡਾ ਸਰੀਰ ਵਧੀਆ ਰਹੂਗਾ, ਹੈਲਥੀ ਰਹੂਗਾ। ਤੁਹਾਨੂੰ ਲੈ ਕੇ ਨਹੀਂ ਰਹੂ ਸੋਲਾਂ ਸੌ। ਜਿੰਨੇ ਤੋਂ ਜ਼ਿਆਦਾ ਜਾਵੇ ਤੁਹਾਡੇ ਸਰੀਰ ਨੂੰ ਸਹੀ ਤਰੀਕੇ ਨਾਲ ਏਰੀਆ ਨੂੰ
ਲੀਵਰ ਫੈਟੀ, ਘਬਰਾਹਟ, ਘਰਾੜਿਆਂ ਦੀ ਸਮੱਸਿਆ ਆਉਣੀ, ਔਰ ਬਹੁਤ ਸਾਰੇ ਲੋਕਾਂ ਨੂੰ ਪਿੱਤੇ ਦੇ ਵਿੱਚ
ਮਸਲ ਨਹੀਂ ਬਣਨੇ ਚਾਹੀਦੇ, ਉਹ ਇਹਦਾ
ਕਮਜ਼ੋਰੀ ਮਹਿਸੂਸ ਹੁੰਦੀ ਹੈ ਜਿਹੜੀ, ਇਹੀ ਹੈ ਜੀ ਬਸ ਇਕੱਲੀ, ਹੋਰ ਤੁਹਾਡਾ
ਪੱਥਰੀ ਆ ਜਾਂਦੀ ਹੈ, ਜੋੜਾਂ ਦੇ ਦਰਦ ਦੀ ਸਮੱਸਿਆ ਕਿਉਂ ਆਉਂਦੀ ਆ? ਹੱਡੀਆਂ ਕਮਜ਼ੋਰ ਹੋ ਰਹੀਆਂ।
ਹਾਂ,
ਤਕਰੀਬਨ ਠੀਕ ਹੈ।
ਤੀਹ ਪਲੱਸ ਚਾਹੀਦੀਆਂ ਨੇ ਔਰ ਉਮਰ ਸਤਵੰਜਾ ਸਾਲ ਸ਼ੋਅ ਹੋ ਰਹੀ ਹੈ, ਬਾਹਠ ਸਾਲ।
ਤੇ ਬੀਐਮਆਈ ਵੀ ਨਾਰਮਲ ਦਾਇਰੇ ਦੇ ਵਿੱਚ। ਬਸ ਤੁਹਾਨੂੰ ਕਹਿੰਦੇ ਇਹੀ ਆ, ਕਮਜ਼ੋਰੀ ਜਿਹੜੀ ਫੀਲ ਹੁੰਦੀ ਹੈ ਨਾ, ਮਸਲ ਦੇ ਘਾਟ।
ਔਰ ਜਿਹੜੀ ਤੁਹਾਨੂੰ ਕੈਲਰੀ ਚਾਹੀਦੀ ਹੈ, ਚੌਦਾਂ ਸੌ ਤੋਂ ਪੰਦਰਾਂ ਸੌ ਚਾਹੀਦੀ ਹੈ, ਤੁਹਾਡੀ ਅਠਾਰਾਂ ਸੌ ਦੋ ਆ।
ਉਹ ਕਮਜ਼ੋਰੀ ਕਰਕੇ ਤੁਹਾਡਾ ਸਰੀਰ ਹੈ ਜਿਹੜਾ ਦੱਸ ਰਿਹਾ ਦੋ ਸਾਲ ਤਿੰਨ ਸਾਲ ਅੱਗੇ ਉਮਰ।
ਇਹ ਜਿਹੜਾ ਖਾਣਾ ਪੀਣਾ ਖਾ ਪੀ ਰਹੇ ਹੋ, ਐਕਸਟਰਾ ਕੈਲਰੀ ਬੋਡੀ 'ਚ ਜਾ ਰਹੀ ਹੈ, ਜਿਹਦੀ ਵਜ੍ਹਾ ਨਾਲ ਵਜ਼ਨ ਵੱਧ ਰਿਹਾ।
ਉਹਦਾ ਨਾਰਮਲ ਇੱਕ ਮਹੀਨਾ ਕੁ ਖਾ ਕੇ ਡਾਈਟ ਉਹ ਨਾਲ ਸਰੀਰ ਭਰ ਜੂਗਾ ਤੇ ਮਸਲ ਬਣ ਜਾਣਗੇ।
ਹੁਣ ਜਿਹੜੇ ਤੁਹਾਡਾ ਬੀ ਐਮ I ਆ, ਇਹ ਇੱਕ ਸੌ ਤੀਹ ਬਿਮਾਰੀਆਂ ਨੂੰ ਸੱਦਾ ਦਿੰਦਾ, ਜਿਹਦੇ ਵਿੱਚ B P, sugar, thyroid, cholesterol, joint pain,
ਵੀਹ ਸਾਲ ਤੋਂ
ਹੈ ਹੈ
ਸਾਰਾ ਕੁਛ।
ਨਾਲ ਪਾਵਰ
ਹੈਗਾ ਜੀ।
ਤੁਸੀਂ ਸੋਚੋ, ਜਦੋਂ ਤੁਹਾਡਾ ਵਜ਼ਨ ਇੰਨਾ ਸੀ,
ਪਾਵਰ ਫਿਰ ਬਿਮਾਰੀ
ਐਸ ਬਲੌਕ ਦੇ।
ਤੁਸੀਂ ਜਮਾ ਫਿੱਟ ਸੀ ਨਾ,
ਹਾਂਜੀ ਹਾਂਜੀ
ਤੇ ਮਸਲ ਵੀਕ ਰਹੇ ਤਾਂ ਗੋਡੇ ਦੇ
ਹੁਣ ਵਜ਼ਨ ਜ਼ਿਆਦਾ ਕਰਕੇ ਤੁਹਾਨੂੰ ਪ੍ਰੋਬਲਮ ਆ ਰਹੀ
ਹਾਂਜੀ
ਥੋੜ੍ਹਾ ਜਿਹਾ ਗੈਪ ਪੈ ਜੂ, ਗੋਡਿਆਂ ਦੇ ਵਿੱਚ ਸਰੀਰ 'ਚ ਕਿਉਂਕਿ ਮਸਲ ਜਿੰਨੇ ਵੀ
ਹੈ। ਆਪਾਂ ਤੁਹਾਡਾ ਵਜ਼ਨ ਨੂੰ ਹੀ ਘਟਾਉਣਾ, ਤੁਹਾਡੀਆਂ ਬਿਮਾਰੀਆਂ ਆਪਣੇ ਆਪ ਠੀਕ ਹੋ ਜਾਣਗੀਆਂ।
ਹਾਂਜੀ ਹਾਂਜੀ।
ਸਰੀਰ ਦੇ ਵਿੱਚ ਜ਼ੋਰ ਨੇ, ਮਸਲਾਂ ਸਾਰੇ ਖੜੇ ਨੇ।
ਅਸੀਂ ਕੋਈ ਡਾਕਟਰ ਨਹੀਂ ਹੈਗੇ, ਅਸੀਂ ਹੈਲਥ ਕੋਚ ਆ, ਤੁਹਾਡਾ ਖਾਣਾ ਪੀਣਾ ਸਹੀ ਕਰਾਂਗੇ।
ਅਸੀਂ ਮਾਰਨਿੰਗ ਘੱਟ ਗਈ ਜੀ ਵਿੱਚ ਦੀ, ਦੋ ਸਾਲ ਹੋ ਗਏ।
ਇਹ ਇਹ ਡਾਕਟਰ ਸਾਹਿਬ ਨੇ ਜੀ।
ਹਾਂ, ਉਹਦੇ ਉਹ ਤੋਂ ਪਹਿਲਾਂ ਪਹਿਲਾਂ ਫਿੱਟ ਸੀ,
ਕਾਹਦੇ ਲੱਗੇ
ਜਿਹੜਾ ਮਾਰਨਿੰਗ
ਆਹ ਹੁਣ ਸ਼ੁਰੂ ਕਰੀ ਹੋਈ ਹੈ।
ਨਹੀਂ ਹੈਗਾ
ਵਾਕ ਦਾ ਰੋਲ ਆ, ਉਹ ਵੀਹ ਪਰਸੈਂਟ ਆ, ਅੱਸੀ ਪਰਸੈਂਟ ਡਾਈਟ ਦਾ ਰੋਲ ਆ।
ਗੱਡੀ ਕਾਹਦੀ ਗੱਡੀ ਨਹੀਂ ਲੈਣੀ।
ਹਾਂ, ਡਾਈਟ ਵੱਧ ਹੈ ਜੀ।
ਤੁਹਾਡਾ ਖਾਣਾ ਪੀਣਾ ਸਹੀ ਕਰਨ ਦੀ ਜ਼ਰੂਰਤ ਆ, ਉਹ ਸਹੀ ਕਰਾਂਗੇ।
ਹਾਂ ਜੀ, ਸਮਝ ਗਏ ਜੀ। ਹਾਂ
ਤੁਹਾਨੂੰ ਦੱਸਾਂਗੇ, ਮਹੀਨੇ ਦੇ ਵਿੱਚ ਤੁਹਾਡਾ ਪੰਜ ਤੋਂ ਛੇ ਕਿਲੋ weight ਗਾਰੰਟੀ ਨਾਲ
ਹੱਡੀ ਤਾਂ ਉਹ ਦਵਾਈ ਤਾਂ ਹੱਡੀ ਵੀ ਬੰਦ ਹੋ ਗਈ। ਇਹ
ਹਾਂ,
ਘਟੂਗਾ,
ਡਾਕਟਰ ਦੇਣ ਵਾਸਤੇ ਦੂਜੇ
ਬਸ ਠੀਕ ਹੈ ਜੀ।
ਬਿਨਾਂ ਦਵਾਈ, ਬਿਨਾਂ ਭੁੱਖੇ, ਬਿਨਾਂ ਕਿਸੇ ਸਾਈਡ ਇਫੈਕਟ।
ਨੂੰ ਉੱਥੇ ਉਹ ਗਏ ਨੇ ਲੁਧਿਆਣੇ ਡਾਕਟਰ
ਹੁਣ
ਠੀਕ ਹੈ, ਠੀਕ
ਠੀਕ ਹੈ,
ਸਰ ਲੈਪਟਾਪ ਤੇ ਤੁਹਾਨੂੰ
ਉਹ ਕਹਿੰਦਾ ਵੀ
ਕੋਈ ਗੱਲ ਨਹੀਂ,
ਪ੍ਰੈਜੈਂਟੇਸ਼ਨ ਦੇਣਗੇ, ਉਹ ਤੁਹਾਨੂੰ
ਇਹ ਖਾਣੀ
ਕੋਈ ਗੱਲ ਨਹੀਂ, ਸਹੀ ਹੋ ਗਏ।
ਠੀਕ ਹੈ ਜੀ, ਓਕੇ।
ਸਾਡਾ ਸਿਸਟਮ ਹੈ ਇਹ ਤੁਹਾਡੇ ਸਰੀਰ ਨੂੰ ਐਕਸਰ
ਨਹੀਂ ਤਾਂ ਖੁਦ ਇਹਨਾਂ ਦਾ ਇਲਾਜ ਕਰਾਉਣਾ।
ਪਹਿਲਾਂ ਤੁਸੀਂ ਦੇਖਿਆ ਕਿ ਅਸੀਂ ਚੈੱਕਅਪ ਕੀਤਾ, ਗਾਈਡ ਕੀਤਾ। ਹੁਣ ਅਸੀਂ ਲੈਪਟਾਪ 'ਤੇ ਕੁਛ ਸਿਹਤ ਸੰਬੰਧੀ ਜਾਗਰੂਕ ਵੀਡੀਓ ਦਿਖਾ ਰਹੇ ਹਾਂ, ਜਿਹਦੇ ਵਿੱਚ ਪਤਾ ਲੱਗਦਾ ਕਿ ਲੋਕਾਂ ਦੀ ਸਿਹਤ ਕਿਉਂ ਖਰਾਬ ਹੋ ਰਹੀ ਹੈ ਨਾ। ਔਰ ਸਾਰੇ ਲੋਕ ਦੇਖ ਵੀ ਰਹੇ ਆ, ਮੇਰੇ ਸਪਾਂਸਰ ਪ੍ਰਦੀਪ ਸਰ ਦਿਖਾ ਰਹੇ ਆ।
ਇਹ ਵੀਡੀਓ।
ਕੋਈ ਆਪਣੀਆਂ ਬਣਾਈਆਂ ਹੋਈਆਂ ਵੀਡੀਓ ਨਹੀਂ ਸਹੀ, ਜਿਹੜੀਆਂ ਡੇਲੀ ਆਪਾਂ ਇਹ ਦੇ।
ਔਰ ਅੱਜ ਦਾ ਮੇਰਾ ਮੈਸੇਜ ਆ ਤੁਹਾਡੇ ਸਾਰਿਆਂ ਦੇ ਲਈ, ਵੈਸੇ ਤਾਂ ਸਾਰੇ ਬਹੁਤ ਸਬਸਕ੍ਰਾਈਬਰ ਨੇ ਜਿਹੜੇ ਮੇਰੀ ਵੀਡੀਓ ਨੂੰ ਪਿਆਰ ਦਿੰਦੇ ਆ, ਹਨਾ, ਬਟ ਮੇਰਾ ਕੁਐਸਚਨ ਆ ਤੁਹਾਨੂੰ ਸਾਰਿਆਂ ਨੂੰ ਕਿ ਹਰ ਇੱਕ ਇਨਸਾਨ ਦੀ ਜ਼ਰੂਰਤ ਕੀ ਆ। ਮੈਂ ਪਾਰਕ ਦੇ ਵਿੱਚ ਖੜੀ ਆ, ਬਹੁਤ ਹੀ ਘੈਂਟ ਵਿਊ ਆ, ਹਨਾ। ਮਾਰਨਿੰਗ ਫਰੈਸ਼ ਵੈਦਰ ਦੇ ਵਿੱਚ ਕਿੰਨਾ ਸੋਹਣਾ ਵਿਊ ਆਉਂਦਾ ਹੋਊਗਾ ਇੱਥੇ, ਸੋਚੋ, ਹਨਾ। ਹਰ ਇੱਕ ਇਨਸਾਨ ਸਕੂਨ ਚਾਹੁੰਦਾ, ਸ਼ਾਂਤੀ ਚਾਹੁੰਦਾ, ਬਟ ਉਹਦੀਆਂ ਦੋ ਪ੍ਰਾਇਓਰਟੀਜ਼ ਨੇ ਲਾਈਫ ਦੀਆਂ, ਇੱਕ ਚੰਗੀ ਸਿਹਤ ਔਰ ਦੂਜਾ ਵੈਲਥ ਓਪਰਚੁਨਿਟੀ। ਅਗਰ ਮੈਂ ਗੱਲ ਕਰਾਂ, ਅੱਜ ਤੋਂ ਨੌਂ ਸਾਲ ਪਹਿਲਾਂ ਇਸ ਕੰਪਨੀ ਦੇ ਵਿੱਚ ਜਦੋਂ ਆਈ ਸੀ, ਨਾ ਤਾਂ ਮੇਰੀ ਚੰਗੀ ਸਿਹਤ ਸੀ ਅਤੇ ਨਾ ਮੇਰੇ ਕੋਲ ਕੋਈ ਵੈਲਥ ਓਪਰਚੁਨਿਟੀ ਸੀਗੀ। ਐਜ਼ ਏ ਹਾਊਸ ਵਾਈਫ ਹੋਣ ਦੇ ਨਾਤੇ ਮੇਰੇ ਬਹੁਤ ਛੋਟੇ ਛੋਟੇ ਸੁਪਨੇ ਸੀ, ਉਹਨਾਂ ਦੇ ਲਈ ਮੈਂ ਕੁਛ ਨਾ ਕੁਛ ਸਟਰਗਲ ਕਰ ਰਹੀ ਸੀ, ਬਟ ਕੋਈ ਸਕੋਪ ਨਹੀਂ ਸੀ ਲੱਗ ਰਿਹਾ। ਬਟ ਇੱਥੇ ਆ ਕੇ ਮੈਨੂੰ ਯਕੀਨ ਹੋਇਆ ਕਿ ਮੈਂ ਆਪਣੀ ਸਿਹਤ ਔਰ ਬਹੁਤ ਸਾਰੇ ਲੋਕਾਂ ਦੀ ਸਿਹਤ, ਆਪਣੀ ਵੈਲਥ ਓਪਰਚੁਨਿਟੀ, ਮਤਲਬ ਆਪਣੇ ਛੋਟੇ ਛੋਟੇ ਸੁਪਨੇ ਨਾਲ ਬਹੁਤ ਸਾਰੇ ਲੋਕਾਂ ਦੇ ਜਿਹੜੇ ਸੁਪਨੇ ਆ ਉਹ ਪੂਰੇ ਕਰਨ ਦੇ ਵਿੱਚ ਮਦਦ ਕਰ ਸਕਦੀ ਹਾਂ। ਔਰ ਮੇਰੀ ਵੀਡੀਓ ਦੇ ਥਰੂ ਤੁਹਾਨੂੰ ਇੱਕ ਮੈਸੇਜ ਆ ਕਿ ਤੁਹਾਡੀ ਨਿਗਾਹ ਦੇ ਵਿੱਚ ਕੋਈ ਇੱਦਾਂ ਦਾ ਪਰਸਨ ਹੈਗਾ ਜਿਹਨੂੰ ਚੰਗੀ ਸਿਹਤ ਦੀ ਜ਼ਰੂਰਤ ਹੋਵੇ, ਜਾਂ ਕੋਈ ਇੱਦਾਂ ਦਾ ਪਰਸਨ ਹੋਵੇ ਜਿਹਦੇ ਛੋਟੇ ਛੋਟੇ ਸੁਪਨੇ ਹੋਣ, ਉਹ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਔਰ ਉਹਨਾਂ ਨੂੰ ਇਨਕਮ ਦੀ ਜ਼ਰੂਰਤ ਹੋਵੇ। ਲਾਈਕ ਬਹੁਤ ਸਾਰੀਆਂ ਹਾਊਸ ਵਾਈਫ ਨੇ ਜਿਨ੍ਹਾਂ ਨੂੰ ਘਰ ਤੋਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈਗੀ, ਬਟ ਉਹ ਘਰ ਆਪਣੇ ਬੱਚਿਆਂ ਦੇ ਅਰਾਊਂਡ ਰਹਿ ਕੇ ਆਪਣੀ ਫੈਮਿਲੀ ਦੀ ਰਿਸਪੋਂਸੀਬਿਲਟੀ ਨੂੰ ਦੇਖਦੇ ਹੋਏ, ਆਪਣੇ ਬੱਚਿਆਂ ਨੂੰ ਸੰਭਾਲਦੇ ਹੋਏ ਐਜ਼ ਏ ਹਾਊਸ ਵਾਈਫ ਬਹੁਤ ਸਾਰੇ ਕੰਮ ਉਹ ਕਰ ਸਕਦੀਆਂ ਨੇ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਇੰਟਰਨੈਟ ਦੇ ਥਰੂ ਬਹੁਤ ਸਾਰੇ ਲੋਕ ਅਲੱਗ-ਅਲੱਗ ਲੋਕਾਂ ਨਾਲ ਜੁੜੇ ਹੋਏ ਨੇ। Social media, WhatsApp, Facebook, YouTube 'ਤੇ ਆਪਾਂ ਸਾਰੇ ਜੁੜੇ ਹੋਏ ਆ ਨਾ। ਮੈਂ ਤੁਹਾਡੇ ਘਰ ਨਹੀਂ ਵਿਜ਼ਿਟ ਕਰ ਸਕਦੀ, ਬਟ ਮੇਰੇ ਜਿਹੜੇ ਵਿਚਾਰ ਆ ਤੁਹਾਡੇ ਘਰ ਆ ਸਕਦੇ ਆ। ਸੇਮ ਅਗਰ ਤੁਹਾਡੀ ਨਿਗਾਹ ਦੇ ਵਿੱਚ ਕੋਈ ਪਰਸਨ ਆ, ਤੁਸੀਂ ਜ਼ਰੂਰ ਮੈਸੇਜ ਕਰੋ, ਉਹਨਾਂ ਨਾਲ ਮੇਰੀ ਵੀਡੀਓ ਸ਼ੇਅਰ ਕਰੋ। ਹੋ ਸਕਦਾ ਤੁਹਾਡਾ ਕੀਤਾ ਗਿਆ ਇੱਕ ਸ਼ੇਅਰ ਕਿਸੇ ਪਰਸਨ ਦੀ ਸਿਹਤ ਸਹੀ ਕਰ ਦੇਵੇ, ਹੋ ਸਕਦਾ ਤੁਹਾਡਾ ਕੀਤਾ ਗਿਆ ਇੱਕ ਸ਼ੇਅਰ ਕਿਸੇ ਪਰਸਨ ਦੇ ਛੋਟੇ ਛੋਟੇ ਸੁਪਨੇ ਪੂਰੇ ਕਰਨ ਦੇ ਵਿੱਚ ਮਦਦ ਕਰੇ। ਤਾਂ ਮੇਰਾ ਮੈਸੇਜ ਆ ਤੁਹਾਨੂੰ ਸਾਰਿਆਂ ਨੂੰ, ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਮੋਟਾਪੇ ਦੀ ਵਜ੍ਹਾ ਨਾਲ ਇੱਕ ਸੌ ਤੀਹ ਬਿਮਾਰੀਆਂ ਹੁੰਦੀਆਂ ਨੇ। ਜਦੋਂ ਲੋਕ ਫਿੱਟ ਹੁੰਦੇ ਆ, ਉਹਨਾਂ ਨੂੰ ਕੋਈ ਹੈਲਥ ਇਸ਼ੂ ਨਹੀਂ ਹੁੰਦਾ। ਜਦੋਂ ਅਨਫਿਟ ਹੋਣੇ ਸ਼ੁਰੂ ਹੋ ਜਾਂਦੇ ਆ, ਹੈਲਥ ਇਸ਼ੂ ਵੀ ਆਉਣੇ ਸ਼ੁਰੂ ਹੋ ਜਾਂਦੇ ਆ। ਤਾਂ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਉਸ ਪਰਸਨ ਨੂੰ, ਉਸ ਫੀਮੇਲ ਨੂੰ, ਉਸ ਸਟੂਡੈਂਟ ਨੂੰ, ਉਸ ਰਿਟਾਇਰ ਪਰਸਨ ਨੂੰ ਜਿਹੜੇ ਆਪਣੀ ਉਮੀਦ ਗਵਾ ਚੁੱਕੇ ਨੇ ਫਿੱਟ ਹੋਣ ਦੀ ਔਰ ਕੁਝ ਲਾਈਫ ਦੇ ਵਿੱਚ ਸੈੱਟ ਹੋਣ ਦੀ ਜਿਹੜੀ ਉਮੀਦ ਆ ਜਿਹੜੇ ਖੋ ਚੁੱਕੇ ਨੇ, ਹੈ ਨਾ। ਤਾਂ ਮੈਂ ਹੋਪ ਕਰਦੀ ਹਾਂ ਤੁਸੀਂ ਮੇਰੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋਗੇ।